विकल्प प्रचार राष्ट्रीय अध्यक्ष, अखिल भारतीय स्वामीनाथन संघर्ष समिति, राजस्थान से हूं। हम राजस्थान के साथी कल से चले हैं। हमें गुस्सा तब आया जब पंजाब के हमारे बड़े भाई, सारे साथी खेती किसानी को बचाने के लिए जब दिल्ली की तरफ कूच किया गया, इनको खालिस्तानी आतंकवादी कहा गया। मैं आपके मीडिया के सामने, अगर हक मांगना खालिस्तानी है, मैं राजस्थान से हूं, मैं खालिस्तानी हूं। केरल का किसान आ रहा है, वो खालिस्तानी है। मध्य प्रदेश का किसान, उड़ीसा किसान, नागालैंड का किसान, अगर हरियाणा किसान तो बिल्कुल गेला डट रहा भाई। तो इस करके अगर हक मांगने का आपको नाम दिए जाते, दूसरी तरफ आप इन मेरे बड़े भाइयों को इस धर्म की जितनी मोदी अगर इनकी जुत्ती में पानी भर के पी ले ना, तो ये जन्म सुधर जाएगा उसका। जितने बाकी धर्मों में गुरु रहे हैं, सभी राजे महाराजे रहे हैं। सिख धर्म एक ऐसा कौम है, नौ के नौ गुरुओं ने अपने बच्चों की, अपने परिवारों की शहादतें दी है देश की, चाहे बॉर्डर का मामला हो, चाहे देश की आजादी का मामला हो। ये क्या पंजाब एकला क्यों आ रहा है? पंजाब हमेशा से भारत का लीडर होया करता। चाहे विश्व युद्ध की बात हो, पाकिस्तान चीन की लड़ाई की बात हो, चाहे देश की आजादी की लड़ाई बात हो, पंजाब की तो बराबरी करे कोनी सकते। ये गुजरात वाले देश के मालिक बन गए। दूसरी बात ਤੁਹਾਨੂੰ ਮੈਂ ਇਹ ਕਹਿਣਾ ਚਾਹੂੰਗਾ ਕਿ ਬਈ ਇਹ ਕਿਸਾਨ ਸੋਚ ਰਹੇ ਅਸੀਂ ਦਿੱਲੀ ਆਏ ਹੋਏ ਹਾਂ। ਉਹ ਤੁਸੀਂ ਦਿੱਲੀ ਨਹੀਂ ਆਏ, ਤੁਸੀਂ ਦਿੱਲੀ ਦੇ ਮਾਲਿਕ ਹੋ। 1900 ਵਿੱਚ ਅੰਗਰੇਜ਼ਾਂ ਤੋਂ ਰਾਜਧਾਨੀ ਕਲਕੱਤਾ ਹੁੰਦੀ ਸੀਗੀ, ਲੇਕਿਨ ਅੰਗਰੇਜ਼ਾਂ ਨੇ 110 ਸਾਲ ਦਾ ਪੱਟਾ ਲਿਖਿਆ ਸੰਯੁਕਤ ਪੰਜਾਬ ਤੇ ਸਾਡੇ ਯੂਪੀ ਤੋਂ ਵੀ 1100 ਪਿੰਡ ਸਾਨੂੰ ਦੇ ਦਿਓ, 110 ਸਾਲ ਬਾਅਦ ਤੁਹਾਨੂੰ ਪਾਛੇ ਮੋੜ ਦਿਆਂਗੇ। ਉਹ 2010 ਵਿੱਚ ਪੱਟਾ ਖਤਮ ਹੋ ਗਿਆ ਤੇ ਹੁਣ ਦਿੱਲੀ ਦੇ ਮਾਲਿਕ ਆਏ ਹੋਏ ਨੇ। ਇਹ ਕਿਰਾਏਦਾਰ ਨੇ ਜਿਹੜੇ, ਇਹ ਮਕਾਨ ਖਾਲੀ ਕਰੋ, ਦਿੱਲੀ ਦੇ ਮਾਲਿਕ ਆ ਗਏ। ਮੋਦੀ ਕਹਿੰਦਾ ਇੱਕ ਦੇਸ਼ ਇੱਕ ਮੰਡੀ, ਉਹ ਸਾਨੂੰ ਪਤਾ ਹੀ ਨਹੀਂ ਸੀਗਾ ਇਹਦਾ ਫਾਇਦਾ ਕੀ ਹੈ। ਸਾਡਾ ਸਾਲਾ ਕਿੰਨੂ ਉੱਥੇ 5 ਰੁਪਏ ਰੁਲਦਾ, ਇੱਥੇ 70 ਰੁਪਏ ਵਿਕਦਾ। ਇਹ ਮਾਲ ਸਾਡੇ, ਇਹ ਏਅਰਪੋਰਟ ਸਾਡੇ। ਅਸੀਂ ਇਹਨਾਂ ਨੂੰ ਇੱਕ ਕਿਹਾ, ਸਾਡੇ ਜਵਾਕਾਂ ਦੇ ਪੇਟ ਕਾਟ ਕਾਟ ਕੇ ਅਸੀਂ ਖੇਤੀ ਕਰੀ ਜਾਂਦੇ ਹਾਂ ਵੀ ਸਾਨੂੰ ਇਹ ਨੇਤਾ ਕਹਿੰਦੇ ਤੁਸੀਂ ਅੰਨਦਾਤਾ ਹੋ, ਤੁਸੀਂ ਭਗਵਾਨ ਹੋ। ਇਸ ਕਰਕੇ ਸਾਡੇ ਜਵਾਕ ਭੁੱਖੇ ਮਰੀ ਜਾਂਦੇ, ਫੇਰ ਵੀ ਅਸੀਂ ਖੇਤੀ ਕਰੀ ਜਾਂਦੇ ਸੀ ਵੀ ਸਾਨੂੰ ਛੇੜੋ ਨਾ। ਪਰ ਇਹਨਾਂ ਨੇ ਜਦ ਆਪਦਾ ਚੋਂ ਅਵਸਰ ਵਿੱਚ ਬਦਲਣਾ ਚਾਹਿਆ, ਅੱਜ ਸਾਰੇ ਪੁੱਛਦੇ ਨੇ ਵੀ ਇਹ ਕਾਨੂੰਨ ਬਣੇ ਕਿਵੇਂ? ਇਹਦੀ ਹਕੀਕਤ ਮੈਂ ਤੁਹਾਨੂੰ ਦੱਸਣਾ ਚਾਹਾਂਗਾ। ਜਦੋਂ ਕਰੋਨਾ ਕਾਲ ਆਇਆ, ਜੀਡੀਪੀ -25% ਚਲੀ ਗਈ ਤੇ ਕੇਵਲ ਐਗਰੀਕਲਚਰ ਦੀ ਜੀਡੀਪੀ, ਕ੍ਰਿਸ਼ੀ ਦੀ ਜੀਡੀਪੀ ਪਲੱਸ 4.25% ਸੀਗੀ। ਤੇ ਜਿਹੜੇ ਅੰਬਾਨੀ ਅਡਾਨੀ ਇਹਨਾਂ ਦੇ ਫੁੰਫੇ ਲੱਗਦੇ ਨੇ ਜਿਹੜੇ, ਉਹਨਾਂ ਨੇ ਕਿਹਾ ਵੀ ਸਾਰੇ ਬਿਜ਼ਨਸ ਖਤਮ ਹੋ ਸਕਦੇ ਆ, ਜਿਹੜਾ ਖੇਤੀ ਦਾ ਬਿਜ਼ਨਸ ਹੈਗਾ ਇਹ ਹਮੇਸ਼ਾ ਪ੍ਰੋਫਿਟ ਵਿੱਚ ਰਹਿਣਾ ਹੈ, ਦੇਸ਼ ਦਾ 100% ਬੰਦਾ ਇਸ ਤੇ ਡਿਪੈਂਡ ਹੈਗਾ। ਤੇ ਉਹਨਾਂ ਨੂੰ ਮੋਦੀ ਨੇ ਕਿਹਾ, ਮੋਦੀ ਨੇ ਕਾਨੂੰਨ ਲਿਆ, ਮੋਦੀ ਬੋਲਿਆ ਕਿਸਾਨ ਤਾਂ ਭੋਲੇ ਨੇ, 70 ਸਾਲ ਹੀ ਨਹੀਂ ਜੱਗੇ। ਉਸ ਕੰਜਰ ਨੂੰ ਇਹ ਪਤਾ ਨਹੀਂ ਵੀ ਸੱਗੇ ਭਾਈ ਨਾਲ ਸਾਡਾ ਰੌਲਾ ਹੋ ਜਾਵੇ ਨਾ ਵੱਟ ਦਾ, ਸੱਗਾ ਭਾਈ ਮਾਂ ਦੇ ਪੇਟ ਤੋਂ ਜਿਹੜਾ ਜੰਮਿਆ, ਤਾਂ 40-40 ਤਾਂ ਮਰਡਰ ਹੋ ਜਾਂਦੇ ਨੇ, 10-10 ਪੀੜ੍ਹੀਆਂ ਸਾਡੀ ਦੁਸ਼ਮਣੀ ਚੱਲਦੀ ਹੈ। ਇਹ ਅੰਬਾਨੀ ਅਡਾਨੀ ਦੀ ਹਿੰਮਤ ਹੈ ਸਾਡੇ ਖੇਤਾਂ 'ਚ ਵੜ ਜਾਊਗਾ।
ਅੰਬਾਨੀ ਅਡਾਨੀ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਣ ਲਈ ਪੰਜਾਬੀ ਤਾਂ ਪੂਰੇ ਲਾਮਬੰਦ ਨੇ, ਉਹਨਾਂ ਦੇ ਜਿਹੜੇ ਕਾਰੋਬਾਰਾਂ ਦੇ ਬਾਹਰ ਧਰਨੇ ਲਾ ਕੇ ਬੈਠੇ ਨੇ। ਰਾਜਸਥਾਨੀਆਂ ਨੇ ਕੀ ਕੀਤਾ?
राजस्थान में देखिए जी, हम जो दिल्ली कूच का फैसला किया था, मोदी बोलिया, वो अमित शाह आपने परसों परले दिन रोता देखा होगा, बोले बुराड़ी आके बैठ जाओ। क्यों बेवकूफ समझे हैं कि बुराड़ी आके बैठ जाओ, चारों तरफ तो पुलिस घेर देगा, मोड़ा बैठे रहेंगे। ये जो आपकी पंजाबी में परोणे कहा ना, ये मोदी के परोणे आ रहे हैं। और बारात बड़ी शानी हुआ है। और ਮੋਦੀ ਨੂੰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਹਾਂ, ਜਿਹੜੇ ਬਟੇਊ ਸਾਡੇ ਹਰਿਆਣਾ ਰਾਜਸਥਾਨ ਵਿੱਚ ਬਟੇਊ ਕਹਿੰਦੇ ਆ ਤੇ ਪੰਜਾਬ ਵਿੱਚ ਪਰੋਣੇ ਕਹਿੰਦੇ ਆ, ਜਦੋਂ ਬਰਾਤ ਆ ਜਾਂਦੀ ਹੈ ਤਾਂ ਕੁੜੀ ਵਾਲੇ ਸੋਚਦੇ ਨੇ ਵੀ ਫਟਾਫਟ ਇਹਨਾਂ ਨੂੰ ਵਿਦਾ ਕਰੀਏ, ਜਿੰਨੀ ਜ਼ਿਆਦਾ ਦੇਰ ਇਹ ਡਟਣਗੇ ਖਰਚਾ ਵਾਧੂ ਲੱਗੂਗਾ। ਤੇ ਅਸੀਂ ਮੋਦੀ ਦੇ ਪਰੋਣੇ ਤੇ ਬਟੇਊ ਬਰਾਤ ਲੈ ਕੇ ਆ ਰਹੇ ਹਾਂ। ਉਹ ਫੈਸਲਾ ਚਾਹੇ ਅੱਜ ਕਰ ਲੇਵੇ, 6 ਮਹੀਨਾ ਚ ਕਰ ਲੇਵੇ, 6 ਸਾਲ ਚ ਕਰ ਲੇ। ਇਹ ਮੀਡੀਆ ਵਾਲੇ
ਕਿੰਨੇ ਲੋਕ ਆ ਰਹੇ ਨੇ ਰਾਜਸਥਾਨ ਤੋਂ, ਕਿੰਨੇ ਕਿਸਾਨ ਆ ਰਹੇ ਨੇ? ਗਿਣਤੀ
ਅੱਜ 7000 ਲੋਕ ਇੱਥੇ ਪਹੁੰਚ ਚੁੱਕੇ ਨੇ ਜੀ, ਤੇ ਅੱਜ ਸ਼ਾਮ ਤੱਕ ਲਗਭਗ 3 ਲੱਖ ਲੋਕ ਜਿਹੜੇ ਨੇ ਜੈਪੁਰ ਦਿੱਲੀ ਹਾਈਵੇ ਤੇ ਬਹਿ ਜਾਣਗੇ ਤੇ ਉਹ ਬਾਰਡਰ ਲੌਕ ਕਰ ਦੇਣਗੇ। ਸਾਡਾ ਵੱਡਾ ਭਾਈ, ਅਸੀਂ ਅਹਿਸਾਨ ਨਹੀਂ ਭੁੱਲ ਸਕਦੇ। ਪੰਜਾਬ ਦੀ ਜਿਹੜੀ ਸਿੱਖੀ ਕੌਮ ਹੈਗੀ, ਜਿਹੜਾ ਦੇਸ਼ ਜਾਤੀ ਧਰਮ ਵਿੱਚ ਬਟਿਆ ਹੋਇਆ ਸੀ, ਹਿੰਦੂ ਮੁਸਲਮਾਨ ਕਰੀ ਜਾਂਦਾ ਸੀ, ਲੋਕ ਟੈਲੀਵਿਜ਼ਨਾਂ 'ਚ ਦੇਖੇ ਜਾਂਦੇ ਸੀ, ਇਹ ਤਬਲੀਗੀ ਨੇ, ਇਹ ਉਹ ਕਰੀ ਜਾਂਦੇ ਆ, ਜਿਹੜੀ ਦਿੱਲੀ 'ਚ ਭੈਣਾਂ ਬੈਠੀ, ਮਾਵਾਂ ਬੈਠੀ, ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹ ਸਾਡੇ ਭਰਾਵਾਂ ਨੇ, ਪੰਜਾਬ ਵਾਲੇ ਭਰਾਵਾਂ ਨੇ ਇਹ ਦੱਸਿਆ ਵੀ ਸਾਡੀ ਕੌਮ ਕਿਸਾਨ ਹੈਗੀ।